ਆਖਰ ਮਾਂਜੂਗ ਐਸਐਸਪੀ ਸਾਹਿਬ ਨੇ ਹੁਕਮ ਲਾਇਆ ਸੀ ਪਿਆ ਜਿਹੜੇ ਲੜਕੀਆਂ ਦੇ ਕਾਲਜ ਨੇ ਸਕੂਲ ਨੇ ਇਹਦੇ ਵਿੱਚ ਬੜੀ ਪਰੇਸ਼ਾਨੀ ਆਉਟਸਾਈਡ ਆਣ ਕੇ ਮੁੰਡੇ ਬੁਲਟ ਮੋਟਰਸਾਈਕਲ ਤੇ ਤੇ ਦੂਜਿਆਂ ਵੀ ਕਲਾਂਦੇ ਆਣ ਕੇ ਗੱਡੀਆਂ ਤੇ ਆਣ ਕੇ ਤੇ ਪਰੇਸ਼ਾਨ ਕਰਦੇ ਬੱਚਿਆਂ ਨੂੰ ਤੇ ਇੱਥੇ ਕੰਟਰੋਲ ਕਰੋ ਉਹ ਜਨਾਬ ਦੇ ਹੁਕਮ ਦੀ ਪਾਲਣਾ ਕਰਦੇ ਇੱਧਰ ਆਏ ਆ ਇੱਧਰ ਕੋ ਜਾ ਹੁੱਲੜ ਬਾਏ ਨੌਜਵਾਨਾਂ ਨੂੰ ਫੜਿਆ ਫੜ ਕੇ ਨਾ ਜਿਪਸੀ ਚ ਕੰਡਾਰਾ ਬਿਠਾਇਆ ਫਿਰ ਉਹਨਾਂ ਦੀ ਗੱਲਾਂបੱਤਾਂ ਫਾਇਦੇ ਨੁਕਸਾਨ ਦੱਸੇ ਨੇ ਉਹਨਾਂ ਨੂੰ ਤੇ ਔਰ ਮੋਟਰਸਾਈਕਲਾਂ ਦੇ ਚਲਾਨ ਕੀਤੇ ਨੇ ਕੋ ਗੱਡੀਆਂ ਦੇ ਨੰਬਰ ਟਰੇਸ ਕੀਤੇ ਜਿਹੜੀਆਂ ਭਜਾ ਕੇ ਲੈ ਗਏ ਨੇ ਕੱਲ ਨੂੰ ਉਹਨਾਂ ਦੇ ਘਰਾਂ ਤੋਂ ਜਾ ਕੇ ਲੈ ਕੇ ਆਵਾਂਗੇ ਜੀ। ਹਣਾ? ਫਸੇ ਇਹ ਕਾਰਵਾਈ ਚੱਲ ਰਹੀ ਹੈ ਜੀ ਤੇ ਗਾਮ ਇਹਨਾਂ ਨੂੰ ਲੋਕਾਂ ਨੂੰ ਹਦਾਇਤ ਹੈ ਕਿ ਇਹ ਕਾਲਜ ਮੋਰ ਦੇ ਸਕੂਲਾਂ ਅੱਗੇ ਇਤਨਾ ਦੇ ਕੰਮ ਨਾ ਕਰਨਾ। ਇਹ ਸ਼ਹਿਰ ਦੇ ਵਿੱਚ ਟ੍ਰਾਫਿਕ ਦੇ ਹੁਕਮਾਂ ਦੀ ਪਾਲਣਾ ਕਰ ਮੈਂ ਟ੍ਰਾਫਿਕ ਨੂੰ ਨਿਯਮਤ ਇਹਨਾਂ ਨੂੰ ਜਾਣੂ ਕਰੀਦਾ। ਸਮਾਂ ਇਹੋ ਜਿਹਾ ਬਣ ਗਿਆ ਜੀ ਛੋਟੀਆਂ ਗਲੀਆਂ ਨੇ ਭਜਾ ਲੈਂਦੇ ਫਿਰ ਸਾਡੇ ਹੱਥ ਵੀ ਦੋ ਮੋਟਰਸਾਈਕਲ ਆ ਕੇ ਉਹਨਾਂ ਤੇ ਸਵਾਰ ਹੋ ਕੇ ਫਿਰ ਇਹਨਾਂ ਦਾ ਪਿੱਛਾ ਕੀਤਾ ਫਿਰ ਇਹਨਾਂ ਨੂੰ ਗ੍ਰਿਫਤਾਰ ਕੀਤਾ ਜੀ। ਇਹਨਾਂ ਨੇ ਚਲਾਨ ਕੀਤੇ ਨੇ ਜੁਰਮਾਨੇ ਪਾਏ ਨੇ ਗਾਮ ਜਿਹੜਾ ਕਰੇਗਾ ਉਹਦਾ ਇਹੋ ਹਾਲ ਹੋਏਗਾ ਜਹਦ ਐਕਸ਼ਨ ਮਾਨਜੋਗ ਐਸਐਸਪੀ ਸਾਹਿਬ ਦੇ ਹੁਕਮ ਲਾਇਆ ਸੀ ਪਿਆ ਜਿਹੜੇ ਲੜਕੀਆਂ ਦੇ ਕਾਲਜ ਨੇ ਸਕੂਲ ਨੇ ਇਹਦੇ ਵਿੱਚ ਬੜੀ ਪਰੇਸ਼ਾਨੀ ਆਉਟਸਾਈਡ ਆਣ ਕੇ ਮੁੰਡੇ ਬੁਲਟ ਮੋਟਰਸਾਈਕਲ ਤੇ ਤੇ ਦੂਜਿਆਂ ਵੀ ਕਲਾਂ ਦੇ ਆਣ ਕੇ ਗੱਡੀਆਂ ਤੇ ਆਣ ਕੇ ਤੇ ਪਰੇਸ਼ਾਨ ਕਰਦੇ ਬੱਚਿਆਂ ਨੂੰ ਤੇ ਇੱਥੇ ਕੰਟਰੋਲ ਕਰੋ ਉਹ ਜਨਾਬ ਦੇ ਹੁਕਮ ਦੀ ਪਾਲਣਾ ਕਰਦੇ ਇੱਧਰ ਆਏ ਆ ਇੱਧਰ ਕੋ ਜਾ ਹੁੱਲੜ ਪਾਇ ਨੌਜਵਾਨਾਂ ਨੂੰ ਫੜਿਆ ਫੜ ਕੇ ਨਾ ਜਿਪਸੀ ਚ ਕੰਡਾਰਾ ਬਿਠਾਇਆ ਇਰ ਉਹਨਾਂ ਦੀ ਗੱਲਾਂ ਬਾਤਾਂ ਫਾਇਦੇ ਨੁਕਸਾਨ ਦੱਸੇ ਨੇ ਉਹਨਾਂ ਨੂੰ ਤੇ ਉਹ ਮੋਰਸਲਾਂ ਦੇ ਚਲਾਨ ਕੀਤੇ ਨੇ ਕੋ ਗੱਡੀਆਂ ਦੇ ਨੰਬਰ ਟ੍ਰੇਸ ਕੀਤੇ ਜਿਹੜੀਆਂ ਭਜਾ ਕੇ ਲੈ ਗਏ ਨੇ ਕੱਲ ਨੂੰ ਉਹਨਾਂ ਦੇ ਘਰਾਂ ਤੋਂ ਜਾ ਕੇ ਲੈ ਕੇ ਆਵਾਂਗੇ ਜੀ ਹਣਾ ਫਸੇ ਹੀ ਕਾਰਵਾਈ ਚੱਲ ਰਹੀ ਹੈ ਤੇ ਗਾਹਾਂ ਵਿੱਚ ਇਹਨਾਂ ਲੋਕਾਂ ਨੂੰ ਹਦਾਇਤ ਹੈ ਕਿ ਇਹ ਕਾਲਜ ਮੋਰ ਦੇ ਸਕੂਲਾਂ ਅੱਗੇ ਇਤਨਾ ਦੇ ਕੰਮ ਨਾ ਕਰਨਾ ਤੇ ਸ਼ਹਿਰ ਦੇ ਵਿੱਚ ਟ੍ਰਾਫਿਕ ਦੇ ਹੁਕਮਾਂ ਦੀ ਪਾਲਣਾ ਕਰਨਾ ਟ੍ਰਾਫਿਕ ਨਿਜਮਤ ਇਹਨਾਂ ਨੂੰ ਜਾਣੂ ਕਰੀਦਾ ਸਮਾਹ ਹੋ ਜਾ ਬਣ ਗਿਆ ਜੀ ਛੋਟੀਆਂ ਗਲੀਆਂ ਨੇ ਭਜਾ ਲੈਂਦੇ ਫਿਰ ਸਾਡੇ ਹੱਥੀ ਦੋ ਮੋਟਰਸਾਈਕਲ ਆ ਗਏ ਉਹਨਾਂ ਤੇ ਸਵਾਰ ਹੋ ਕੇ ਫਿਰ ਇਹਨਾਂ ਦਾ ਪਿੱਛਾ ਕੀਤਾ ਫਿਰ ਇਹਨਾਂ ਨੂੰ ਗ੍ਰਿਫਤਾਰ ਕੀਤਾ ਜੀ ਫਿਰ ਇਹਨਾਂ ਨੂੰ ਚਲਾਨ ਕੀਤੇ ਨੇ ਜੁਰਮਾਨੇ ਪਾਏ ਨੇ ਗਾਹਾਂ ਵਿੱਚ ਜਿਹੜਾ ਕਰੇਗਾ ਉਹਦਾ ਇਹ ਹਾਲ ਹੋਏਗਾ ਜੀ ਜੈ ਜੈ ਐਕਸ਼ਨ ਮਾਂਜੋ ਗਿਆ ਐਸਐਸਪੀ ਸਾਹਿਬ ਨੇ ਹੁਕਮ ਲਾਇਆ ਸੀ ਪਿਆ ਜਿਹੜੇ ਲੜਕੀਆਂ ਦੇ ਕਾਲਜ ਨੇ ਸਕੂਲ ਨੇ ਇਹਦੇ ਵਿੱਚ ਬੜੀ ਪਰੇਸ਼ਾਨੀ ਆਉਟਸਾਈਡ ਆਣ ਕੇ ਮੁੰਡੇ ਬੁਲਟ ਮੋਟਰਸਾਈਕਲ ਤੇ ਤੇ ਦੂਜਿਆਂ ਵੀ ਕਲਾਂ ਤੇ ਆਣ ਕੇ ਗੱਡੀਆਂ ਤੇ ਆਣ ਕੇ ਤੇ ਪਰੇਸ਼ਾਨ ਕਰਦੇ ਬੱਚਿਆਂ ਨੂੰ ਤੇ ਇੱਥੇ ਕੰਟਰੋਲ ਕਰੋ ਉਹ ਜਨਾਬ ਦੇ ਹੁਕਮ ਦੀ ਪਾਲਣਾ ਕਰਦੇ ਇੱਧਰ ਆਏ ਆ ਇੱਧਰ ਕੋ ਜਾ ਹੁੱਲੜ ਬਾਏ ਨੌਜਵਾਨਾਂ ਨੂੰ ਫੜਿਆ ਫੜ ਕੇ ਉਹਨਾਂ ਜਿਪਸੀ ਚ ਕੈਂਡਾਰਾ ਬਿਠਾਇਆ ਫਿਰ ਉਹਨਾਂ ਦੀ ਗੱਲਾਂបੱਤਾਂ ਫਾਇਦੇ ਨੁਕਸਾਨ ਦੱਸੇ ਨੇ ਉਹਨਾਂ ਨੂੰ ਤੇ ਉਹ ਮੋਰਸਲਾਂ ਦੇ ਚਲਾਨ ਕੀਤੇ ਨੇ ਕੋ ਗੱਡੀਆਂ ਦੇ ਨੰਬਰ ਟ੍ਰੇਸ ਕੀਤੇ ਜਿਹੜੀਆਂ ਭਜਾ ਕੇ ਲੈ ਗਏ ਨੇ ਕੱਲ ਨੂੰ ਉਹਨਾਂ ਦੇ ਘਰਾਂ ਤੋਂ ਜਾ ਕੇ ਲੈ ਕੇ ਆਵਾਂਗੇ ਜੀ ਹਣਾ ਅਸੇ ਹੀ ਕਾਰਵਾਈ ਚੱਲ ਰਹੀ ਹੈ ਤੇ ਗਾਮ ਇਹਨਾਂ ਲੋਕਾਂ ਨੂੰ ਹਦਾਇਤਾਂ ਇਹ ਕਾਲਜ ਮੋਰ ਦੇ ਸਕੂਲਾਂ ਅੱਗੇ ਇਤਨਾ ਦੇ ਕੰਮ ਨਾ ਕਰਨਾ ਇਹ ਸ਼ਹਿਰ ਦੇ ਵਿੱਚ ਟ੍ਰਾਫਿਕ ਦੇ ਹੁਕਮਾਂ ਦੀ ਪਾਲਣਾ ਕਰ ਮੈਂ ਟ੍ਰਾਫਿਕ ਨੂੰ ਨਿਜਮਤ ਇਹਨਾਂ ਨੂੰ ਜਾਣੂ ਕਰੀਦਾ ਸਮਾਂ ਹੋ ਜਾ ਬਣ ਗਿਆ ਜੀ ਛੋਟੀਆਂ ਗਲੀਆਂ ਨੇ ਭਜਾ ਲੈਂਦੇ ਫਿਰ ਸਾਡੇ ਅੱਥੀ ਦੋ ਮੋਟਰਸਾਈਕਲ ਆ ਗਏ ਉਹਨਾਂ ਤੇ ਸਵਾਰ ਹੋ ਕੇ ਫਿਰ ਇਹਨਾਂ ਦਾ ਪਿੱਛਾ ਕੀਤਾ ਫਿਰ ਇਹਨਾਂ ਨੂੰ ਗ੍ਰਿਫਤਾਰ ਕੀਤਾ ਜੀ ਫਿਰ ਇਹਨਾਂ ਨੂੰ ਚਲਾਨ ਕੀਤੇ ਨੇ ਜੁਰਮਾਨੇ ਪਾਏ ਨੇ ਗਾਮ ਜਿਹੜਾ ਕਰੇਗਾ ਉਹਦਾ ਇਹੋ ਹਾਲ ਹੋਏਗਾ ਜੈਨ ਐਕਸ਼ਨ ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮ ਲਾਇਆ ਸੀ ਪਿਆ ਜਿਹੜੇ ਲੜਕੀਆਂ ਦੇ ਕਾਲਜ ਨੇ ਸਕੂਲ ਨੇ ਇਦੇ ਵਿੱਚ ਬੜੀ ਪਰੇਸ਼ਾਨੀ ਆਉਤਸਰ ਆਣ ਕੇ ਮੁੰਡੇ ਬੁਲਟ ਮੋਟਰਸਾਈਕਲ ਤੇ ਤੇ ਦੂਜਿਆਂ ਵੀ ਕਲਾਂਦੇ ਆਣ ਕੇ ਗੱਡੀਆਂ ਤੇ ਆਣ ਕੇ ਤੇ ਪਰੇਸ਼ਾਨ ਕਰਦੇ ਬੱਚਿਆਂ ਨੂੰ ਤੇ ਇੱਥੇ ਕੰਟਰੋਲ ਕਰੋ ਉਹ ਜਨਾਬ ਦੇ ਹੁਕਮ ਦੀ ਪਾਲਣਾ ਕਰਦੇ ਇੱਧਰ ਆਏ ਆ ਇੱਧਰ ਕੋ ਜਾ ਹੁੱਲੜ ਬਾਏ ਨੌਜਵਾਨਾਂ ਨੂੰ ਫੜਿਆ ਫੜ ਕੇ ਨਾ ਜਿਪਸੀ ਚ ਕੰਟਾਰਾ ਬਿਠਾਇਆ ਫਿਰ ਉਹਨਾਂ ਦੀ ਗੱਲਾਂ ਬਾਤਾਂ ਫਾਇਦੇ ਨੁਕਸਾਨ ਦੱਸੇ ਨੇ ਉਹਨਾਂ ਨੂੰ ਤੇ ਮੋਟਰਸਾਈਕਲਾਂ ਦੇ ਚਲਾਨ ਕੀਤੇ ਨੇ ਉਹ ਗੱਡੀਆਂ ਦੇ ਨੰਬਰ ਟਰੇਸ ਕੀਤੇ ਜਿਹੜੀਆਂ ਭਜਾ ਕੇ ਲੈ ਗਏ ਨੇ ਕੱਲ ਨੂੰ ਉਹਨਾਂ ਦੇ ਘਰਾਂ ਤੋਂ ਜਾ ਕੇ ਲੈ ਕੇ ਆਵਾਂਗੇ ਜੀ। ਹਣਾ? ਫਸੇ ਇਹ ਕਾਰਵਾਈ ਚੱਲ ਰਹੀ ਹੈ ਜੀ ਤੇ ਗਾਮ ਇਹਨਾਂ ਨੂੰ ਲੋਕਾਂ ਨੂੰ ਹਦਾਇਤ ਹੈ ਕਿ ਇਹ ਕਾਲਜ ਮੋਰ ਦੇ ਸਕੂਲਾਂ ਅੱਗੇ ਇਤਨਾ ਦੇ ਕੰਮ ਨਾ ਕਰਨਾ। ਇਹ ਸ਼ਹਿਰ ਦੇ ਵਿੱਚ ਟ੍ਰਾਫਿਕ ਦੇ ਹੁਕਮਾਂ ਦੀ ਪਾਲਣਾ ਕਰ ਮੈਂ ਟ੍ਰਾਫਿਕ ਨਿਜਮਤ ਇਹਨਾਂ ਨੂੰ ਜਾਣੂ ਕਰੀਦਾ। ਸਮਾਂ ਹੋ ਜਾ ਬਣ ਗਿਆ ਜੀ ਛੋਟੀਆਂ ਗਲੀਆਂ ਨੇ ਭਜਾ ਲੈਂਦੇ ਫਿਰ ਸਾਡੇ ਹੱਥ ਵੀ ਦੋ ਮੋਟਰਸਾਈਕਲ ਆ ਗਏ। ਉਹਨਾਂ ਤੇ ਸਵਾਰ ਹੋ ਕੇ ਫਿਰ ਇਹਨਾਂ ਦਾ ਪਿੱਛਾ ਕੀਤਾ ਫਿਰ ਇਹਨਾਂ ਨੂੰ ਗ੍ਰਿਫਤਾਰ ਕੀਤਾ ਜੀ। ਫਿਰ ਇਹਨਾਂ ਨੂੰ ਚਲਾਨ ਕੀਤੇ ਨੇ ਜੁਰਮਾਨੇ ਪਾ ਗਾਮ ਜਿਹੜਾ ਕਰੇਗਾ ਉਹਦਾ ਇਹ ਹਾਲ ਹੋਏਗਾ ਜਹਾਂ